ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਵਾਲੇ ਅੰਮ੍ਰਿਤਪਾਲ ਦੀ ਗੱਲ ਨਾ ਕਰ ਲਈਏ ਮਾੜੀ ਜਿਹੀ, ਮੈਨੂੰ ਲੱਗਿਆ ਵੀ ਕਰ ਲੈਣੀ ਚਾਹੀਦੀ ਹੈ। ਅੱਛਾ, ਉਹ ਗੱਲ ਕੀ ਹੈ, ਇਹ ਅੰਮ੍ਰਿਤਪਾਲ ਜਿਹੜਾ ਟਕਸਾਲੀ ਨਹੀਂ ਹੈਗਾ, ਜਦੋਂ ਕੁੰਡਾ ਖੋਲ੍ਹਣਾ ਹੈ, ਚਾਬੀ ਪਾਉਣੀ ਹੈ ਗੱਡੀ 'ਚ, ਉਦੋਂ ਐਦਾਂ ਪਰਨਾ ਫੜ ਕੇ ਵੀ ਕਿਤੇ ਭਿੱਟੇ ਨਾ ਜਾਈਏ, ਇਹ ਟਕਸਾਲੀ ਇਦਾਂ ਕਰ ਦਿੰਦੇ, ਉਹੀ ਹੈ ਨਾ ਇਹ। ਅੱਛਾ, ਇਹਦੇ ਘਰ ਵਾਲੀ ਇਹਦੀ ਧਰਮ ਸੁਪਤਨੀ ਕਹੀਏ, ਬੀਬਾ ਕਿਰਨਦੀਪ ਕੌਰ, ਪਤਾ ਨਹੀਂ ਇਹੋ ਜਿਹਾ ਕੁਛ ਨਾਂ ਹੈ, ਬਹੁਤਾ ਪਤਾ ਨਹੀਂ। ਉਹ ਹੁਣ ਕਹਿੰਦੇ ਡਿਬਰੂਗੜ੍ਹ ਰਹਿੰਦੀ ਹੈ ਹੋਟਲ ਦੇ ਵਿੱਚ, ਹੋਟਲ ਦੇ ਵਿੱਚ ਕਿਰਾਏ ਤੇ ਰਹਿੰਦੀ ਹੈ। ਮੈਂ ਕੋਈ ਇਲਜ਼ਾਮ ਨਹੀਂ ਲਾ ਰਿਹਾ, ਉਹ ਬੀਬੀ ਵਧੀਆ ਹੈਗੀ, ਭਲੀ ਮਾਨਸ ਹੈ, ਕੋਈ ਕਰੈਕਟਰ ਦੀ ਗੱਲ ਨਹੀਂ ਕਰ ਰਿਹਾ ਮੈਂ। ਉੱਥੇ ਖਾਣਾ ਕੌਣ ਬਣਾਉਂਦਾ ਹੋਣਾ? ਟਕਸਾਲੀ ਬਣਾਉਂਦੇ ਹੋਣੇ, ਉੱਥੇ ਸੁੱਚਮ ਹੋਣੀ ਹੈ, ਭਾਂਡੇ ਬਰੇਤੀ ਨਾਲ ਮਾਂਜੇ ਜਾਂਦੇ ਹੋਣਗੇ। ਇਹ ਥੋੜਾ ਜਿਹਾ ਧਿਆਨ ਰੱਖਿਓ। ਅੱਜ ਜਦੋਂ ਟਕਸਾਲੀ ਆਉਂਦੇ ਨੇ ਨਾ, ਜੇ ਕਿਸੇ ਦੇ ਘਰੇ ਚਾਹ ਡੁੱਲ੍ਹੀ ਪਈ ਹੋਵੇ ਗੈਸ ਤੇ, ਚਾਹ ਪੱਤੀ, ਦੇ ਰਗੜੇ ਤੇ ਰਗੜਾ, ਦੇ ਰਗੜੇ ਤੇ ਰਗੜਾ। ਅੱਛਾ, ਇੱਕ ਥਾਂ ਨੇ ਪ੍ਰਸ਼ਾਦ ਬਣਾਇਆ, ਕਹਿੰਦੇ ਕੜਾਹੀ ਵਿੱਚ ਪਿੱਤਲ ਦੇ ਰਿਵਟ ਕਿਉਂ ਲੱਗੇ ਆ? ਇੰਨਾ ਪਖੰਡ ਕਰਦੇ ਆ। ਤੇ ਹੁਣ ਬੀਬਾ ਡਿਬਰੂਗੜ੍ਹ ਹੋਟਲ ਵਿੱਚ ਕਿਰਾਏ ਤੇ ਕਮਰਾ ਲੈ ਕੇ ਰਹਿੰਦੀ ਹੈ, ਉੱਥੇ ਸੁੱਚਮ ਕਿੰਨੀ ਕੁ ਹੋਣੀ ਹੈ? ਉਂਗਲਾਂ ਤਾਂ ਹੋਰ ਵੀ ਉਠਾਈਆਂ ਜਾ ਸਕਦੀਆਂ ਨੇ, ਪਰ ਨਹੀਂ ਨਹੀਂ, ਜਦੋਂ ਆਪਾਂ ਨੂੰ ਉਸ ਗੱਲ ਦਾ ਪਤਾ ਹੀ ਨਹੀਂ, ਉੱਧਰ ਮੈਂ ਜਾਣਾ ਨਹੀਂ, ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਮੈਂ ਤਾਂ ਸਿਰਫ ਇੰਨੀ ਗੱਲ ਕੀਤੀ ਹੈ ਵੀ ਖਰਚਾ ਇੰਨਾ ਕਿੱਥੋਂ ਆਉਂਦਾ ਹੋਣਾ? ਡਿਬਰੂਗੜ੍ਹ ਸ਼ਹਿਰ ਦੇ ਵਿੱਚ ਕਮਰਾ ਹੋਵੇ, ਉਹ ਵੀ ਹੋਟਲ ਦੇ ਵਿੱਚ। ਅੱਛਾ, ਉਹ ਇਕੱਲੀ ਬੀਬੀ ਨਹੀਂ, ਇੱਕ ਪਹਿਰੇਦਾਰ ਵੀ ਰੱਖਿਆ ਹੋਣਾ, ਸੁਰੱਖਿਆ ਵੀ ਜ਼ਰੂਰੀ ਹੈ, ਤੇ ਉਹਦੀ ਤਨਖਾਹ ਵੀ ਪੈਂਦੀ ਹੋਣੀ ਹੈ। ਹੋ ਸਕਦਾ ਟਕਸਾਲੀ ਨੇ ਵੀ ਸੁੱਚਮ ਵਾਲਾ ਖਾਣਾ ਬਣਾਉਣਾ ਹੈ, ਇੱਕ ਅੱਧੀ ਬੀਬੀ ਵੀ ਨਾਲ ਰੱਖੀ ਹੋਵੇ, ਰਸੋਈ ਸਪੈਸ਼ਲ ਹੋਵੇ। ਪਰ ਅੱਜ ਮੈਨੂੰ ਲੱਗਿਆ ਵੀ ਜਿਹੜੇ ਡਿਬਰੂਗੜ੍ਹ ਬੈਠੇ ਆ ਮੂਤ:ਪਾਲ ਜੀ, ਉਹਨਾਂ ਦੀ ਵੀ ਗੱਲ ਕਰੀਏ ਵੀ ਮਰਜ਼ਾਦਾ ਕੀ ਹੁੰਦੀ ਆ। ਬੜਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਇਹ, ਟੂਟੀਆਂ ਮਾਂਜਣਗੇ, ਇੰਨਾ ਪਖੰਡ ਕਰਨਗੇ। ਇੱਕ ਵਾਰੀ ਕਿਸੇ ਦੇ ਘਰ ਚੱਲ ਗਏ, ਉਹ ਬੀਬੀ ਨੇ ਨਲਕੇ ਤੋਂ ਪਾਣੀ ਘਰ ਭਰ ਲਿਆ, ਕਹਿੰਦੇ ਨਹੀਂ, ਇਹਦੇ ਵਿੱਚ ਤਾਂ ਚਮੜੇ ਦੀ ਹੈਗੀ ਆ ਬੋਕੀ, ਇਹ ਪਾਣੀ ਨਹੀਂ ਅਸੀਂ ਪੀਣਾ, ਚਮੜੇ ਦੀ ਬੋਕੀ ਹੈ। ਤੇ ਮੱਝ ਚਮੜੇ ਦੀ ਹੁੰਦੀ ਹੈ, ਉਹ ਦੁੱਧ ਦੇ ਦਿਓ ਸਾਨੂੰ। ਮੱਝ ਪੂਰੀ ਚਮੜੇ ਦੀ ਹੁੰਦੀ ਹੈ, ਉਹ ਸਾਨੂੰ ਦੁੱਧ ਬਾਲ ਬਾਲ ਕੇ ਦੇਈ ਚੱਲੋ। ਇੱਕ ਵਾਰੀ ਅਸੀਂ ਪ੍ਰੋਗਰਾਮ ਕਰਾਇਆ, ਮੈਂ ਕਿਸੇ ਗੁਰਦੁਆਰੇ ਦੀ ਗੱਲ ਕਰਦਾ, ਉੱਥੇ ਦੁੱਧ ਗਰਮ ਕਰੀ ਜਾਈਏ, ਤੇ ਇੱਕ ਆ ਗਿਆ ਲੰਬੇ ਚੋਲੇ ਵਾਲਾ ਟਕਸਾਲੀ, ਕਹਿੰਦਾ ਜੀ ਇਹ ਤਾਂ ਦੁੱਧ ਜੂਠਾ ਹੋਣਾ। ਉਹ ਦੂਜੇ ਪਤੀਲੇ ਚ ਪਾਓ। ਮੈਂ ਕਿਹਾ ਇਹ ਵੀ ਜੂਠਾ ਹੀ ਹੈ ਜੀ, ਕਿਤੇ ਜਾ ਕੇ ਮੈਂ ਕਿਹਾ ਹੋਰ ਪੀ ਲਓ। ਫਿਰ ਮੇਰੇ ਮੂੰਹ ਕੰਨੀ ਦੇਖੇ, ਕਹਿੰਦਾ ਤੁਸੀਂ ਮਿਸ਼ਨਰੀ ਲੱਗਦੇ ਹੋ। ਮੈਂ ਕਿਹਾ ਨਾ ਨਾ ਨਾ, ਮਿਸ਼ਨਰੀ ਨਹੀਂ ਹੈਗੀ, ਇਹ ਦੁੱਧ ਜੂਠਾ ਹੈ ਜੀ, ਇਹ ਤਾਂ ਅਸੀਂ ਪੀ ਲਾਂਗੇ। ਮੈਂ ਕਿਹਾ ਤੁਸੀਂ ਜਾ ਕੇ ਕਿਤੇ ਹੋਰ ਪੀਓ। ਤੇ ਹੁਣ ਹੁਣ ਕਹਿੰਦੇ ਸੰਤ ਅੰਮ੍ਰਿਤਪਾਲ ਦੇ ਘਰ ਵਾਲੀ ਡਿਬਰੂਗੜ੍ਹ ਰਹਿੰਦੀ ਹੈ ਕਿਰਾਏ ਤੇ ਹੋਟਲ ਵਿੱਚ ਕਮਰਾ ਲੈ ਕੇ। ਲੈ ਦੱਸੋ ਹੁਣ ਹੁਣ ਮਰਜ਼ਾਦਾ ਕਿੱਥੇ ਹੈ? ਹੁਣ ਕਿੱਥੇ ਹੈ ਮਰਜ਼ਾਦਾ? ਕਿਵੇਂ ਉਹ ਲੋਕਾਂ ਨੂੰ ਬੇਵਕੂਫ ਬਣਾਇਆ ਇਹਨਾਂ ਨੇ। ਮੇਰਾ ਗੱਲ ਕਰਨ ਦਾ ਅੱਜ ਮੂਡ ਨਹੀਂ ਸੀ, ਪਰ ਮੈਂ ਸੋਚਿਆ ਯਾਰ ਦੇਖੀਏ ਕਰਕੇ ਦੇਖੀਏ, ਮੈਂ ਕਿਹਾ ਕਾਹਦੇ ਲਈ ਕਰੀਏ, ਮੈਂ ਕਿਹਾ ਚਲੋ ਹੁਣ ਇਹ ਗੱਲ ਸੁਣ ਲਿਓ, ਸਵਾਲ ਕਰਿਓ ਵੀ ਜਿਹੜੇ ਟੂਟੀਆਂ ਮਾਂਜਣ ਵਾਲੇ ਨੇ, ਭਾਂਡੇ ਬਰੇਤੀ ਨਾਲ ਮਾਂਜਣ ਵਾਲੇ ਨੇ, ਕੜੇ ਮਾਂਜ ਮਾਂਜ ਕੇ, ਕਿਰਪਾਨਾਂ ਮਾਂਜ ਮਾਂਜ ਕੇ ਪਾਉਂਦੇ ਨੇ, ਇਹ ਜੂਠੀ ਹੋ ਗਈ ਜੇ। ਤੇ ਹੁਣ ਉੱਥੇ ਜੇ ਬੀਬੀ ਦਾ ਖਾਣਾ ਹੋਟਲ ਵਿੱਚ ਬਣਦਾ ਹੋਇਆ ਤੇ ਮੱਛੀ ਵੀ ਉਸੇ ਕੜਾਹੀ ਵਿੱਚ ਹੁੰਦੀ ਹੈ, ਗੋਭੀ ਵੀ ਉਸੇ ਕੜਾਹੀ ਵਿੱਚ ਹੁੰਦੀ ਹੈ, ਪਨੀਰ ਵਾਲੇ ਪਕੌੜੇ ਵੀ ਉੱਥੇ ਨਿਕਲਦੇ ਹੈ, ਮੱਛੀ ਦੇ ਪਕੌੜੇ ਵੀ ਉੱਥੇ ਨਿਕਲਦੇ ਹੈ। ਤੇ ਮਰਜ਼ਾਦਾ ਦੱਸਿਓ ਵੀ ਨਿਭਦੀ ਹੈ? ਬਾਅਦ ਚ ਕਹੀ ਦੇਣਾ ਹੈ, ਸੱਚੇ ਪਾਤਸ਼ਾਹ ਜੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜੇ, ਮਰਜ਼ਾਦਾ ਰਵੇ ਸਾਡੀ। ਬਾਅਦ ਵਿੱਚ ਕਹਿਣਾ ਹੀ ਹੈ, ਕਹਿ ਦਿਓ। ਚਲੋ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।